Property tax ਨਾ ਦੇਣ ਦੇ ਚਲਦੇ ਹੋਏ ਨਗਰ ਨਿਗਮ ਕਮਿਸ਼ਨਰ ਨਵਜੋਤ ਕੌਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ Property Tax ਨਾ ਦੇਣ ਵਾਲੀ ਬਿਲਡਿੰਗਾਂ ਨੂੰ ਨਗਰ ਨਿਗਮ ਵੱਲੋਂ ਕੀਤਾ ਗਿਆ Seal ਅਤੇ ਕੁਝ Property Tax ਜੋ ਬਕਾਇਆ ਸਨ, ਕੁਝ ਬਿਲਡਿੰਗਾਂ ਦੇ ਮਾਲਕਾਂ ਵੱਲੋਂ ਮੌਕੇ ਤੇ ਹੀ ਚੈੱਕ ਵੀ ਦਿੱਤੇ ਗਏ।
ਕੋਈ ਟੈਕਸ ਨਹੀਂ ਭਰੇ, ਜਿਹੜੀਆਂ ਪ੍ਰਾਪਰਟੀਆਂ Seal ਕੀਤੀਆਂ, ਕਿੰਨੀਆਂ ਪ੍ਰਾਪਰਟੀਆਂ ਨੇ Seal ਕੀਤੀਆਂ ਗਈਆਂ ਨੇ, ਕਿੱਥੇ ਕਿੱਥੇ?
ਅੱਜ ਦੀ ਡੇਟ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਮੈਡਮ ਨਵਜੋਤ ਕੌਰ ਜੀ ਦੇ ਦਿਸ਼ਾ ਦੇ ਅਨੁਸਾਰ ਅਤੇ ਜੁਆਇੰਟ ਕਮਿਸ਼ਨਰ ਸਾਡੇ ਕਿਰਨ ਸ਼ਰਮਾ ਜੀ ਹੈਗੇ ਆ, ਉਹਨਾਂ ਦੇ ਉਪਰਾਲੇ ਸਦਕਾ ਅਸੀਂ ਅੱਜ ਫੇਸ 9 ਵਿੱਚ ਚਾਰ ਪ੍ਰਾਪਰਟੀ Seal ਕੀਤੀਆਂ ਜੀ, ਜਿਨ੍ਹਾਂ ਵਿੱਚੋਂ ਸਾਨੂੰ ਮੌਕੇ ਤੇ ਚੈੱਕ ਮਿਲ ਗਿਆ ਹੈਗਾ ਜੀ। ਇੱਕ C110 number ਹੈਗਾ ਫੈਕਟਰੀ, ਇਹ ਬਾਜਵਾ ਸਾਹਿਬ ਦੇ ਦੱਸਿਆ ਸੰਨੀ ਇਨਕਲੇਵ। ਉਸ ਤੋਂ ਬਾਅਦ ਹੈਗਾ ਪਲਾਟ ਨੰਬਰ 433 ਏ ਆ, ਇਹ ਵੀ Seal ਕਰਤੀ ਫੈਕਟਰੀ ਜੀ। ਤੇ ਪਲਾਟ ਨੰਬਰ 404 ਹੈ ਜੀ, ਇਹਦਾ ਸਾਨੂੰ ਚੈੱਕ ਮਿਲ ਗਿਆ ਮੌਕੇ ਤੇ ਜੀ। ਪਲਾਟ ਨੰਬਰ 220 ਹੈਗਾ ਜੀ, ਇਹਦਾ ਵੀ ਚੈੱਕ ਆ ਗਿਆ ਆਪਣੇ ਕੋਲ ਜੀ। C110 ਨੂੰ ਮੌਕੇ ਤੇ Seal ਕਰਤਾ ਹੈਗਾ ਜੀ। ਤੇ ਇਸੇ ਤਰ੍ਹਾਂ ਜਿਹੜੀ ਕਾਰਵਾਈ ਹੈਗੀ ਸਾਡੀ, ਇਹ ਲਗਾਤਾਰ ਜਾਰੀ ਰਹਿਣੀ ਹੈ, ਕਿਉਂਕਿ ਸਾਨੂੰ ਪੰਜਾਬ ਸਰਕਾਰ ਦੇ ਵਿੱਚ ਬਹੁਤ ਸਾਨੂੰ ਇਸ ਚੀਜ਼ ਦਾ ਹੈਗਾ ਬਹੁਤ ਜ਼ੋਰ ਪੈ ਰਿਹਾ ਹੈਗੇ ਤੇ Property Tax ਦੀ ਇਨਕਮ ਨੂੰ ਵੱਧ ਤੋਂ ਵੱਧ ਵਧਾਓ। ਤੇ ਅਸੀਂ ਸਾਡਾ ਟੀਚਾ ਹੈਗਾ, ਅਸੀਂ ਉਹ ਪੂਰਾ ਕਰਨਾ ਹੈਗਾ 31 ਮਾਰਚ ਤੱਕ। ਅਸੀਂ ਇਹਨਾਂ ਨੂੰ ਪਹਿਲਾਂ ਵੀ ਅਸੀਂ ਆਏ ਸੀ, ਨੋਟਿਸ ਵੀ ਚਮਕਾਇਆ ਇਹਨਾਂ ਦੇ ਦੀਵਾਰ ਦੇ ਉੱਪਰ। ਜਦੋਂ ਅਸੀਂ ਦੇਖਿਆ ਤਾਂ ਨੋਟਿਸ ਵੀ ਇੱਥੇ ਫਾੜਿਆ ਹੋਇਆ ਸੀਗਾ ਉੱਥੇ। ਤੇ ਜਿਹੜੇ ਉੱਥੇ ਕਿਰਾਏਦਾਰ ਹੈਗੇ ਆ, ਜਿਹੜੇ ਮੌਕੇ ਤੇ, ਉਹਨਾਂ ਨੇ ਕਿਹਾ ਕਿ ਸਾਨੂੰ 2 ਦਿਨ ਦਾ ਟਾਈਮ ਦਿੱਤਾ ਜਾਵੇ, ਅਸੀਂ 2 ਦਿਨ ਦੇ ਵਿੱਚ ਫੈਸਲਾ ਕਰ ਦਾਂਗੇ। ਜੋ ਫੈਸਲਾ ਹੋਏਗਾ ਉਸ ਤੋਂ ਬਾਅਦ ਤੁਸੀਂ ਜੋ ਕਰਨਾ
ਤਕਰੀਬਨ ਕਿੰਨੇ ਕੁ ਸਾਲਾਂ ਤੋਂ ਡਿਫਾਲਟ ਚੱਲ ਰਿਹਾ ਨਾ ਤੇ ਕਿੰਨਾ ਅਮਾਉਂਟ ਆਪਣਾ ਬਕਾਇਆ ਹੈ?
ਇਹਦੀ ਅਮਾਉਂਟ ਦੇਖੋ ਜੀ, ਜਦੋਂ ਸਾਨੂੰ ਕਿਰਾਏਦਾਰ ਐਗਰੀਮੈਂਟ ਦੇਣਗੇ ਕਾਪੀ, ਉਹ ਤਾਂ ਉਹਦੇ ਮੁਤਾਬਕ ਹੀ ਬਣਾਵਾਂਗੇ, ਫਿਰ ਵੀ ਲਗਭਗ 40 ਤੋਂ 50 ਲੱਖ ਰੁਪਏ ਉੱਪਰ ਹੀ ਹੋਏਗਾ, ਘੱਟ ਨਹੀਂ।
ਇੱਕ ਇੰਡਸਟਰੀਅਲ ਪਲਾਟ ਦਾ ਕਿ ਚਾਰਾਂ ਦਾ ਜੀ?
ਇੱਕ ਇਹਦਾ ਇਕੱਲੇ ਦਾ ਜੀ, ਪੂਰੀ ਬਿਲਡਿੰਗ ਦਾ ਜੀ।
ਤੇ ਜਿਹੜੇ
ਕਿਹਦਾ ਹੈ, ਕੌਣ ਹੈ ਇਹਦਾ ਮਾਲਕ ਇਹਦਾ?
ਇਹ ਜਿਹੜਾ ਮਾਲਕ ਹੈ, ਦੱਸਿਆ ਗਿਆ ਵੀ ਸੰਨੀ ਇਨਕਲੇਵ ਬਾਜਵਾ ਸਾਹਿਬ ਹੈ, ਉਹਨਾਂ ਦੀ ਫੈਕਟਰੀ ਹੈਗੀ ਹੈ।
ਤੇ ਤਕਰੀਬਨ ਜਿਹੜੇ ਆਪਾਂ ਚਾਰ ਪੰਜ ਦੀ ਲਿਸਟ ਲਈ ਫਿਰਦੇ ਆ, ਇਹਨਾਂ ਪੰਜਾਂ ਦਾ ਕਿੰਨਾ ਕੁ ਟੈਕਸ ਬਕਾਇਆ ਜੀ?
ਇਹ ਟੈਕਸ ਆਪਾਂ ਕਰਾਂਗੇ ਜਾ ਕੇ, ਕਿਉਂਕਿ ਕੋਈ ਪ੍ਰਾਪਰਟੀ ਕੋਈ ਵਾਧਾ ਵੀ ਕੀਤਾ ਉਹਨਾਂ ਨੇ।
ਅੰਦਾਜ਼ਨ ਕਿੰਨਾ ਕੁ ਹੋਏਗਾ?
ਅੰਦਾਜ਼ਾ ਸ਼ਾਮ ਤੱਕ ਅਸੀਂ ਕੁਛ 5 ਕੁ ਲੱਖ ਦੇ ਕਰੀਬ ਹੋਏਗਾ।
ਇਹਦਾ ਇਹ ਇਕੱਲੀ ਜਿਹੜੇ ਕਦੋਂ ਤੋਂ ਜਿਹੜਾ ਇਹਦਾ ਪ੍ਰਾਪਰਟੀ ਹੈਗਾ ਬਕਾਇਆ ਹੈਗਾ ਜੀ ਜਰਨੈਲ ਬਾਜਵਾ ਦਾ?
ਇਹਦਾ ਜਿਹੜਾ Property Tax ਹੈਗਾ 2019 ਤੋਂ ਹੈਗਾ ਜੀ, ਜਦ ਜਮ੍ਹਾਂ ਨਹੀਂ ਹੁਣ ਤੱਕ ਹੋਇਆ ਜੀ।